ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਗੋਸਾ ਡੇਅਰੀ ਫਾਰਮ ਚੈਨਲ ਤੇ। 3 ਤਰੀਕ 10ਵਾਂ ਮਹੀਨਾ 2025, ਵੀਡੀਓ ਕਵਰ ਕਰ ਰਹੇ ਹਾਂ ਆਪਣੇ ਭਰਾ ਨਿਰਮਲ ਦੇ ਘਰੋਂ। ਇਹਨਾਂ ਕੋਲੇ ਆਹ ਨਗ ਆ ਸੱਜਣੋ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਵਾਲੀ ਹੈ ਤੇ ਮੋਟਾ, ਇਹਨੂੰ ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ। ਆਹ ਦੇਖ ਲਓ ਮਿੱਤਰੋ, ਹਜੇ ਕੁਝ ਦਿਨ ਕੱਢਦੀ ਹੈ, ਪੁੱਛਾਂਗੇ ਡਿਟੇਲ ਸਾਰੀ। ਤੇ ਚੰਗੀ ਹੈ, ਪਲੀ ਹੋਈ ਹੈ, ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ, ਬਹੁਤ ਜ਼ਿਆਦਾ ਚੰਗੀ ਹੈ। ਬੂਰੀ ਜਿਹੜੀ ਆਪਾਂ ਮੰਗ ਕਰਦੇ ਹੁੰਦੇ ਆ ਨਾ ਕਾਲੇ ਦਿਨ ਵਾਲੀ। ਇੱਕ ਤੁਹਾਨੂੰ ਖਾਸੀਅਤ ਹੋਰ ਦੱਸਾਂ ਨਾ, ਬਹੁਤ ਬੰਦੇ ਕਈ ਵਾਰੀ ਪੁੱਛਣਾ ਚਾਹੁੰਦੇ ਆ ਵੀ ਬਿੰਦੀਆਂ ਵਾਲਾ ਲੇਵਾ ਕਿਹੜਾ ਵੱਜਦਾ। ਆਹ ਪੁਆਇੰਟ ਆ ਜਿਹੜੇ ਬਿੰਦੀਆਂ ਵਾਲਾ ਲੇਵੇ ਦੀ ਜ਼ਿਆਦਾ ਮੰਗ ਹੁੰਦੀ ਹੈ। ਧਨੌਲੇ ਮੰਡੀ ਦੇ ਵਿੱਚ ਇਹੋ ਜਿਹੀਆਂ ਮੱਝਾਂ ਦੀ ਕੋਈ ਗੱਲਬਾਤ ਹੋਰ ਬਣ ਜਾਂਦੀ ਹੈ। ਚੰਗੀ ਹੈ। ਆਜੋ ਸਾਰੀ ਆਪਾਂ ਗੱਲਬਾਤ ਕਰਦੇ ਆ ਬਾਈ ਨਾਲ, ਪੁੱਛਦੇ ਆ ਰਿਕਾਰਡ ਸਾਰਾ। ਆਜੋ ਜੀ।
ਚੈਨਲ ਡੇਅਰੀ ਫਾਰਮ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਠੀਕ ਹੈ, ਧੰਨਵਾਦ ਜੀ। ਹੋਰ ਠੀਕ ਹੈ ਜੀ? ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ, ਉਰੇ ਜੋ
ਨਾਂ ਜੀ ਮੇਰਾ ਠਾਕਰ ਸਿੰਘ ਆ ਜੀ।
ਠਾਕਰ ਸਿੰਘ।
ਹਾਂ ਜੀ।
ਤੇ ਮੱਝ ਆ ਗਈ ਆਪਣੇ ਨਿਰਮਲ ਕੀ, ਹਨਾ? ਬਾਈ ਘਰੇ ਨਹੀਂ ਸੀਗਾ, ਬਾਈ ਨਾਲ ਫੋਨ ਤੇ ਗੱਲ ਹੋਈ ਸੀ। ਚਲੋ ਆਪਾਂ ਬਾਈ ਠਾਕਰ ਨੂੰ ਲੈਤਾ, ਸਾਰੀ ਡਿਟੇਲ ਇਹਨੂੰ ਪਤਾ ਹੈ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਜੁੜਿਆ ਹੋਇਆ, ਨਾਲ ਹੀ ਰਹਿੰਦਾ ਸੱਜਣੋ, ਤੇ ਨਾਲ ਇਹਨਾਂ ਦੀ ਵੀ ਦੇਖਭਾਲ ਕਰਦਾ ਹੈ, ਕਿਉਂਕਿ ਉਹੋ ਜਿਹੇ ਬੰਦੇ ਨੂੰ ਡਿਟੇਲ ਵੀ ਵੱਧ ਪਤਾ ਹੁੰਦੀ ਹੈ। ਜੇ ਹੁਣ ਆਪਾਂ ਨਗ ਦੀ ਗੱਲ ਕਰੀਏ, ਮੱਝ ਸੋਹਣੀ ਹੈ।
ਹਾਂ ਜੀ। ਹਾਂ ਜੀ।
ਚਾਰੇ ਥਣ ਸੱਜਣੋ ਦਿਖਾ ਰਹੇ ਸੱਜਣੋ, ਇੱਧਰ ਦੀ ਹੋ ਕੇ ਸਾਈਡ ਤੇ, ਪੀੜ੍ਹੀ ਦੇ ਪਾਵੇ ਵਰਗੇ ਆ, ਮੋਟਾ ਲੱਗਿਆ ਹੋਇਆ, ਚਵਾਈ ਵਾਲਾ ਸੋਹਣਾ ਮੋਟਾ ਥਣ ਲੱਗਿਆ ਹੋਇਆ। ਜੇ ਹੁਣ ਆਪਾਂ ਇਹਦੀ ਗੱਲ ਕਰੀਏ, ਕਿੰਨਵਾਂ ਸੂਆ ਇਹਦਾ ਐਤਕੀ?
ਹਾਂ ਜੀ। ਇਹ ਚੌਥਾ ਸੂਆ ਸੂਗੀ ਜੀ।
ਐਤਕੀ ਚੌਥੇ ਸੂ, ਤਿੰਨ ਸੂਏ ਪਹਿਲਾਂ ਘਰੇ ਸੂਈ ਹੋਈ ਹੈ ਨਾ?
ਤਿੰਨ ਸੂਏ ਚੋ ਲਈ, ਆਪਦੀ ਘਰ ਦੀ ਝੋਟੀ ਪਾਈ।
ਹਾਂ, ਘਰੇਲੂ ਪਰਿਵਾਰ ਹੈ।
ਹਾਂ।
ਕੋਈ ਵਪਾਰ ਦਾ ਕੰਮ ਨਹੀਂ, ਕੱਚੇ ਕਿੱਲੇ ਨਗ ਆ ਇਹ।
ਹਾਂ ਜੀ।
ਜੇ ਹੁਣ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੱਢਿਆ ਨੇ ਤਾਜੀ ਨੇ?
ਦੁੱਧ ਜੀ ਪਿਛਲੇ ਸੂਏ 14 ਲੀਟਰ ਚੋਇਆ ਹੈਗਾ।
14 ਲੀਟਰ ਤਸੱਲੀ ਵਾਲਾ ਚੋਇਆ।
14 ਲੀਟਰ ਮਿਣ ਕੇ ਚੋਇਆ ਹੈਗਾ, ਹਾਂ।
ਠੀਕ ਹੈ ਜੀ, ਠੀਕ ਹੈ।
ਹੁਣ ਗਾਹਾਂ ਨੂੰ ਇਹ 16 17 ਦੀ, 17 16 ਦੀ ਹੋਊ।
ਹਾਂ, ਜਿਹੜੇ ਹਿਸਾਬ ਨਾਲ ਤਿਆਰੀ ਆ। ਬਾਕੀ ਹਜੇ ਤਾਂ ਕਿੰਨੇ ਦਿਨਾਂ ਦੀ ਕੱਚੀ ਆ?
ਇਹ 5 ਦਿਨ ਰਹਿੰਦੇ ਆ ਜੀ ਇਹਦੇ।
ਹਜੇ 5 ਦਿਨ ਸੂਣ ਚ ਬਾਕੀ ਨੇ।
ਬਾਕੀ ਰਹਿੰਦੇ ਆ।
ਹਜੇ ਤਾਂ ਸੱਜਣੋ 5 ਦਿਨ ਕੱਢਦੀ ਆ ਕੱਚੀ ਵੀ, ਤੇ ਢਿੱਲਾਂ ਢੁੱਲਾਂ ਬਹੁਤ ਪਈਆਂ, ਹਜੇ ਤਾਂ ਹਵਾਨਾ ਇਹਨੇ ਹੋਰ ਵੀ ਲਾਉਣਾ ਹੈ। 5 ਦਿਨਾਂ ਦੀ ਕੱਚੀ ਦੀ ਵੀਡੀਓ ਲੈ ਕੇ ਆ ਰਹੇ ਆ ਤੇ ਇੱਕ ਦੋ ਦਿਨ ਪਸ਼ੂ ਉਧਰ ਵੀ ਲੈ ਜਾਂਦਾ ਹਨਾ।
ਵੀ ਲੈ ਸਕਦੇ ਦੋ।
ਹਾਂ, ਜੇ ਹੁਣ ਆਪਾਂ ਇਹਦੇ ਟੀਕੇ ਦੀ ਗੱਲ ਕਰੀਏ, ਟੀਕਾ ਕਿਹੜੇ ਝੋਟੇ ਬੁੱਲ ਦਾ ਲੱਗਿਆ ਹੋਇਆ?
ਬਾਬਰ 2।
ਹਾਂ, ਬਾਬਰ 2 ਦਾ ਸੀਮਨ ਲੱਗਿਆ ਹੋਇਆ ਹੈ। ਡਾਕਟਰ ਰੇਸ਼ਮ ਦਾ ਇਹਦੇ ਸੀਮਨ ਲੱਗਿਆ, ਬਾਬਰ 2 ਪੀਰਕੋਟ ਵਾਲੇ ਦਾ। ਉਹਨਾਂ ਨਾਲ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਹੋਈ ਸੀ। ਬਾਕੀ ਤਸੱਲੀ ਤੁਸੀਂ ਮਾਲਕ ਦੇ ਕੋਲੇ ਆ ਕੇ ਆਪ ਵੀ ਕਰ ਸਕਦੇ ਹੋ। ਬਾਬਰ 2 ਦਾ ਇਹਦੇ ਸੀਮਨ ਲੱਗਿਆ, ਜਿਹੜਾ ਮੇਲਿਆਂ ਦਾ ਸ਼ਿੰਗਾਰ ਝੋਟਾ ਹੈ। ਬਾਕੀ ਜੇ ਇੱਕ ਗੱਲ ਹੋਰ ਕਰੀਏ, ਘਰ ਦੇ ਰਵੇ ਚੋਂ ਆ ਗਈ ਹਨਾ?
ਹਾਂ ਜੀ। ਹਾਂ ਜੀ।
ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਕੁਛ?
ਨਹੀਂ, ਮਾਂ ਦਾ ਨਹੀਂ ਉਹ ਕਰਿਆ ਹੈਗਾ, ਉਹ ਜਾਣੀ ਇਹਦੀ ਗਾਰੰਟੀ ਹੈ ਕਿ 17 18 ਲੀਟਰ ਦੇਊਗੀ।
ਠੀਕ ਹੈ, ਠੀਕ ਹੈ।
ਹਾਂ।
ਬਾਕੀ ਕੁਛ ਡਿਟੇਲ ਆ ਜਿਹੜੀ ਬਾਈ ਨਿਰਮਲ ਨੂੰ ਪਤਾ ਹੈ, ਤੁਸੀਂ ਫੋਨ ਤੇ ਜਦੋਂ ਗੱਲਬਾਤ, ਇੱਕ ਤਾਂ ਨਾ ਪਹਿਲਾਂ ਆਪਣਾ ਬੁਰਜ ਢਿੱਲਵਾਂ ਆ ਗਿਆ ਪਿੰਡ ਹਨਾ?
ਹਾਂ ਜੀ।
ਜ਼ਿਲ੍ਹਾ ਆ ਗਿਆ ਮਾਨਸਾ।
ਜ਼ਿਲ੍ਹਾ ਮਾਨਸਾ ਜੀ।
ਫੋਨ ਨੰਬਰ ਬੋਲੋ।
ਫੋਨ ਨੰਬਰ ਹੈਗਾ 98150।
ਹਾਂਜੀ।
60095।
ਇੱਕ ਵਾਰੀ ਹੋਰ ਬੋਲ ਦਿਓ।
98150।
ਹਾਂਜੀ।
60095।
ਠੀਕ ਹੈ ਜੀ। ਜੇ ਹੁਣ ਆਪਾਂ ਘਰ ਦੀ ਗੱਲ ਕਰੀਏ, ਮਕਾਨ ਕਿੱਥੇ ਰਹਿ ਗਿਆ?
ਘਰ ਇਹ ਰਹਿ ਗਿਆ ਜੀ ਆਪਣਾ ਭਾਵੇਂ ਜੇ ਮੌੜਾਂ ਨੂੰ ਜਾਈਏ ਆਪਾਂ, ਫੇਰ ਵੀ ਉਧਰੋਂ ਖੇਤਾਂ 'ਚ ਰਹਿ ਗਿਆ ਟਿੱਬੇ ਤੇ।
ਹਾਂ, ਸੜਕ ਦੇ ਉੱਤੇ।
ਸੜਕ ਦੇ
ਇਧਰੋਂ ਪੀਰਕੋਟ ਵਾਲਾ ਬੱਸ ਸਟੈਂਡ ਨੇੜੇ ਹੈਗਾ ਨਾ।
ਪੀਰਕੋਟ ਜਾਈਏ, ਜਿਹੜੀ ਚੱਕੀ ਆਉਂਦੀ ਆ ਪੀਰਕੋਟ ਅੱਡਾ ਲੰਘ ਕੇ।
ਹਾਂ ਹਾਂ।
ਉਹ ਬਸ ਚੱਕੀ ਇਹਨਾਂ ਦੀ ਘਰੀ ਮੰਨ ਬਸ।
ਠੀਕ ਹੈ, ਤੁਸੀਂ ਨਿਰਮਲ ਟਿੱਬੀ ਵਾਲਿਆਂ ਦਾ ਪੁੱਛ ਸਕਦੇ ਹੋ ਐਡਰੈਸ। ਨੇੜੇ ਪੀਰਕੋਟ ਵਾਲਾ ਬੱਸ ਅੱਡਾ ਵੀ ਹੈ ਤੇ ਖੜਕ ਸਿੰਘ ਵਾਲਾ ਅੱਡਾ ਵੀ ਨੇੜੇ ਆ ਜਾਂਦਾ, ਪਿੰਡ ਬੁਰਜ ਢਿੱਲਵਾਂ। ਜੇ ਹੁਣ ਆਪਾਂ ਨਗ ਚੰਗਾ ਹੈ।
ਹਾਂ ਜੀ।
ਜੇ ਆਪਾਂ ਹੁਣ ਇਹਦੇ ਰੇਟ ਦੀ ਗੱਲ ਕਰੀਏ।
ਰੇਟ ਬਾਈ ਫੋਨ ਤੇ ਕਰਾਂਗੇ ਯਾਰ।
ਰੇਟ ਫੋਨ ਤੇ ਕਰੋਗੇ?
ਹਾਂ, ਕਿਉਂ ਆਪ ਉਹ ਹੈ ਨਹੀਂ ਬਾਈ ਉਹ।
ਚਲੋ ਹਾਂ, ਹਨਾ, ਬਾਈ ਨਿਰਮਲ ਵੀ ਕੰਮ ਧੰਦੇ ਗਿਆ ਹੋਇਆ ਸੀ। ਚਲੋ ਹਨਾ, ਵੀ ਸਾਰੀ ਗੱਲਬਾਤ ਇਹਨਾਂ ਨਾਲ ਨਹੀਂ ਕਰ ਸਕਦੇ, ਜਿੰਨਾ ਕਿ ਇਹ ਵਿਚਰੇ ਆ, ਸਾਂਭ ਸੰਭਾਲ ਕਰਦੇ ਆ, ਓਨੀ ਡਿਟੇਲ ਆਪਾਂ ਦੇਤੀ।
ਹਾਂ ਜੀ।
ਬਾਕੀ ਊਂ ਠੰਡੀ ਆ ਹਨਾ ਜਮਾ?
ਹਾਂ, ਵਧੀਆ ਬਾਈ, ਜਮਾ ਜਵਾਕ ਚੋਈ ਯਾਰ, ਧਾਰ ਧੂਰ ਐ ਪੌਂਡੇ
ਜੇ ਆਪਾਂ ਧਾਰ ਧੂਰ ਸਾਫ ਆ ਜਮਾ?
ਜਮਾ ਪੋਲੀ ਧਾਰ ਆ ਗਈ, ਜਮਾ ਪੌਂਡੇ ਵਰਗੀ ਧਾਰ ਆ।
ਮੋਟੀ ਆ ਧਾਰ।
ਜਮਾ, ਹਾਂ, ਥਣਾਂ ਗਾਰੰਟੀ ਆ ਜਮਾ ਸਾਰੀ।
ਚੰਗੀ ਆ ਬਾਈ। ਠੀਕ।
ਕਰਾਂਗੇ ਬਾਬਾ, ਉਹ ਨਹੀਂ ਕਰਾਉਂਦੇ ਹੈਗੇ।
ਰੇਟ ਜਾਇਜ਼ ਹੋਊਗਾ, ਮਾਣ ਤਾਣ ਹੋਊਗਾ।
ਜਾਇਜ਼ ਹੋਊਗਾ ਬਾਈ, ਹਾਂ।
ਬੰਦੇ ਨਰਮ ਆ, ਘਰੇਲੂ ਪਰਿਵਾਰ ਹੈ, ਘੰਟੀ ਮਾਰ ਲਿਓ, ਕੰਟੈਕਟ ਕਰ ਲਿਓ। ਰੇਟ ਕਹਿੰਦਾ ਜਾਇਜ਼ ਕਰਾਂਗੇ ਬਾਈ, ਕਰਾਂਗੇ ਫੋਨ ਤੇ। ਹਜੇ ਤਾਂ ਢਿੱਲਾਂ ਢੁੱਲਾਂ ਪਈਆਂ ਸੱਜਣੋ, ਚੈੱਕ ਕਰ ਲਓ। 5 ਦਿਨਾਂ ਦੀ ਊਂ ਕੱਚੀ ਹੈ ਤੇ ਇੱਕ ਦੋ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। ਜੇ ਤੁਹਾਨੂੰ ਮੈਂ ਅੰਡਰ ਕੁਆਲਿਟੀ ਦਿਖਾਵਾਂ ਨਾ ਲਿਓਟੀ, ਬਹੁਤ ਜ਼ਿਆਦਾ ਸੋਹਣਾ ਹਵਾਨਾ ਲੱਗਿਆ, ਗਿੱਠ ਹੀ ਬਾਹਰ ਲੈ ਕੇ ਜਾਂਦੀ ਹੈ ਗਾੜੀ ਤੇ ਪਛਾੜੀ ਵੀ ਦੇਖ ਲਓ, ਅੰਦਰ ਬਾਹਰ ਦਾ ਅੰਡਰ ਲਾਉਂਦੀ ਹੈ। ਵਜਨ ਵੇਟ ਦੀ ਗੱਲ ਕਰਾਂ ਨਾ ਸੱਜਣੋ, ਚੰਗੀ ਹੈ, ਬਹੁਤ ਜ਼ਿਆਦਾ ਚੰਗੀ ਹੈ। ਤੇ ਲੈਗ ਸਕੋਰ ਪਿੱਠ ਪੁੜੇ ਦੀ ਗੱਲ, ਚਾਹੇ ਮੰਜਾ ਡਾ ਲਿਓ ਉੱਤੇ, ਇੰਨੀ ਚੌੜੀ ਹੈ। ਕਾਲੇ ਤਿਲਾਂ ਵਾਲੀ ਬੂਰੀ ਆ ਗਈ, ਜਿਹਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ। ਤੁਹਾਨੂੰ ਦਿਖਾ ਦਿੰਦੇ ਆ ਨੇੜੇ, ਜਿਹੜੇ ਕਾਲੇ ਸਿੰਬ ਆ ਹਨਾ, ਬੂਰੀ ਮੇਨ ਮੰਨੀ ਜਾਂਦੀ ਹੈ, ਉਹਦੇ 'ਚ ਆ ਗਈ। ਹੁਣ ਤੁਹਾਨੂੰ ਆਪਾਂ ਸੱਜਣੋ ਨਗ ਤੁਰਦੇ ਦੀ ਵੀਡੀਓ ਦਿਖਾਉਣੇ ਆ। ਤੋਰ ਦੇ ਅੰਕਲ ਇਹਨੂੰ, ਮਾਰ ਲਓ ਨਿਗਾਹ ਸੱਜਣੋ, ਕਰਮਾਂ ਵਾਲੀ ਭਲਵਾਨਾਂ ਵਾਂਗੂ ਤੁਰਦੀ ਹੈ, ਕਰ ਲਓ ਚੈੱਕ, ਪੂਰੀ ਕੂਨੀ ਹੈ, ਠੰਡੀ ਹੈ, ਮਾਰ ਲਓ ਨਿਗਾਹ। ਅੰਦਰ ਬਾਹਰ ਦਾ ਅੰਡਰ। ਤੇ ਜੇ ਦੁੱਧ ਵਾਲੀਆਂ ਪਾਈਪਾਂ ਦੀ ਗੱਲ ਕਰਾਂ ਨਾ, HF ਨਗ ਨਹੀਂ ਹੁੰਦਾ, ਗਾਂ ਹੁੰਦੀ ਹੈ ਜਿਹੜੀ, ਉਹਦੇ ਵਾਂਗੂ ਲੱਗੀਆਂ ਪਾਈਪਾਂ, ਬਹੁਤ ਜ਼ਿਆਦਾ ਸੋਹਣੀਆਂ ਪਾਈਪਾਂ ਨੇ। ਬਾਕੀ ਤੁਸੀਂ ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਹੈ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤਾਂ ਕਿ ਸਾਡਾ ਹੌਸਲਾ ਹੋਰ ਵਧੇ। ਵੀਡੀਓ ਦੇਖਣ ਲਈ ਧੰਨਵਾਦ ਜੀ।